ਬਾਈ ਜੀ, ਆਪਾਂ ਖਾਸ ਤੌਰ ਤੇ ਇੱਕ ਚੀਜ਼ ਦੇਖ ਰਹੇ ਹਾਂ ਵੀ Steam Boiler ਤੁਸੀਂ ਲਗਾਇਆ ਹੋਇਆ ਲੰਗਰ ਦੇ ਵਿੱਚ, ਇਹਦੇ ਵਿੱਚ ਇਹ ਖਾਸ ਕੀ ਹੈ, ਇਹਦੇ ਵਿੱਚ ਕਿਵੇਂ ਸਬਜ਼ੀਆਂ ਜਿਹੜੀਆਂ ਤਿਆਰ ਹੁੰਦੀਆਂ, ਇਹਦੇ ਬਾਰੇ ਜ਼ਰੂਰ ਜਾਣਕਾਰੀ ਦੇ ਦਿਓ।
ਇੱਕ ਤਾਂ ਵੀਰ ਜੀ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਇਹਦਾ ਫਾਇਦਾ ਹੋਇਆ, ਜਿਵੇਂ ਬਾਲਣ ਦੀ ਸਮੱਸਿਆ ਦਾ ਹੱਲ, ਸਾਰਿਆਂ ਨੂੰ ਬਹੁਤ ਜ਼ਿਆਦਾ ਘੱਟ ਬਾਲਣ ਅਤੇ ਵੱਧ ਪਰਫੋਰਮੈਂਸ, ਅਤੇ ਇਹਦੇ ਨਾਲ ਬਾਲਣ ਦੀ ਵੀ ਬਚਤ ਆ ਅਤੇ ਸਿਲੰਡਰਾਂ ਦੀ ਤਾਂ ਹੈਗੀ ਹੈਗੀ ਆ। ਸਾਡੇ ਦਸ ਕੁ ਸਿਲੰਡਰ ਲੱਗਣੇ ਨੇ, ਸਾਨੂੰ ਸੌ ਸਿਲੰਡਰ ਦਾ ਟਾਰਗੇਟ ਆ ਸਾਡਾ ਜੀ। ਚਾਹੇ ਆਪਾਂ ਚਾਹ ਬਣਾ ਲਈਏ, ਦਾਲ, ਸਬਜ਼ੀ, ਚੌਲਾਂ ਦਾ ਮਿੰਟੇ ਲਾਉਂਦੇ ਨੇ ਜੀ, ਮਤਲਬ ਗਿਣਤੀ ਦੇ ਮਿੰਟੇ ਲੱਗਦੇ ਨੇ ਜੀ।
ਦੋ ਹਜ਼ਾਰ ਅੱਠ ਤੋਂ ਲਗਾਤਾਰ ਲੱਗ ਰਿਹਾ
ਬਿਲਕੁਲ ਜੀ ਬਿਲਕੁਲ, ਲਗਾਤਾਰ ਰਹਿੰਦੀ ਦੁਨੀਆ ਤੱਕ ਲਾਵਾਂਗੇ ਜਿੰਨਾ ਚਿਰ ਪਰਮਾਤਮਾ।
ਇਹ ਸਾਰਾ ਪਿੰਡ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਚੱਲਦਾ ਹੈ।
ਪਿੰਡ ਦੇ ਮੰਦਰ, ਗੁਰਦੁਆਰੇ, ਮਸਜਿਦ, ਸਾਰੇ ਪਿੰਡ ਦੀ ਸਾਡੇ ਮਤਲਬ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ, ਯਾਨੀ ਇਕੱਲੇ ਇਕੱਲੇ ਘਰ ਦਾ ਫੁੱਲ ਸਹਿਯੋਗ ਆ, ਜਿੰਨਾ ਕਹਿੰਦਾ ਉਨਾ ਸਹਿਯੋਗ।
ਸਰਹੰਦ ਸ਼੍ਰੀ ਫਤਿਹਗੜ੍ਹ ਸਾਹਿਬ, ਜਿੱਥੇ ਕਿ ਸ਼ਹੀਦੀ ਸਭਾ ਜਿਹੜੀ ਹੈ ਸ਼ੁਰੂ ਹੋਣ ਜਾ ਰਹੀ ਹੈ। ਪੋਹ ਦਾ ਮਹੀਨਾ ਸ਼ੁਰੂ ਹੁੰਦਿਆਂ ਸਾਰ ਹੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦੀ ਜਿਹੜੀ ਆਮਦ ਹੈ ਸ਼ੁਰੂ ਹੋ ਜਾਂਦੀ ਹੈ। ਵੱਖ-ਵੱਖ ਤਰ੍ਹਾਂ ਦੇ ਪ੍ਰਬੰਧ ਜਿਹੜੇ ਨੇ ਸੰਗਤ ਵਾਸਤੇ ਕੀਤੇ ਜਾਂਦੇ ਨੇ, ਪਰ ਉੱਥੇ ਹੀ ਖਾਸ ਤੌਰ ਦੇ ਉੱਤੇ ਲੰਗਰਾਂ ਦੇ ਪ੍ਰਬੰਧ ਵੀ ਜਿਹੜੇ ਨੇ ਸੰਗਤ ਦੇ ਵਾਸਤੇ ਵੱਖ-ਵੱਖ ਪਿੰਡਾਂ ਦੀ ਸੰਗਤ ਦੇ ਵੱਲੋਂ ਕੀਤੇ ਜਾਂਦੇ ਨੇ। ਇੱਕ ਐਸੇ ਅਸੀਂ ਲੰਗਰ ਸਥਾਨ ਦੇ ਵਿੱਚ ਖੜ੍ਹੇ ਹਾਂ ਜਿੱਥੇ ਕਿ ਕੱਲ੍ਹ ਤੋਂ ਭਲਕੇ ਤੋਂ ਜਿਹੜਾ ਲੰਗਰ ਸ਼ੁਰੂ ਹੋ ਜਾਵੇਗਾ। ਪੋਹ ਦਾ ਮਹੀਨਾ ਸ਼ੁਰੂ ਹੁੰਦਿਆਂ ਹੀ ਇਹ ਲੰਗਰ ਜਿਹੜਾ ਸ਼ੁਰੂ ਹੋ ਜਾਂਦਾ ਅਤੇ ਤਕਰੀਬਨ ਤੀਹ ਦਸੰਬਰ ਤੱਕ ਨਿਰੰਤਰ ਜਿਹੜਾ ਦਿਨ ਰਾਤ ਇਹ ਲੰਗਰ ਜਿਹੜਾ ਚੱਲਦਾ ਏ। ਇਸ ਲੰਗਰ ਦੇ ਪ੍ਰਬੰਧ ਦਾ ਜਾਇਜ਼ਾ ਲਵਾਂਗੇ। ਤੁਹਾਨੂੰ ਖਾਸ ਤੌਰ ਤੇ ਦੱਸ ਦਿੰਨਾ ਕਿ ਇਹ ਲੰਗਰ ਜਿਹੜਾ ਆ ਲੁਧਿਆਣਾ ਦੇ ਇੱਕ ਪਿੰਡ ਰੌਣੀ ਦਾ ਆ, ਜਿਹੜਾ ਕਿ ਹਰ ਇੱਕ ਸਾਲ ਜਿਹੜਾ ਆ ਸ਼ਹੀਦੀ ਸਭਾ ਦੇ ਵਿੱਚ ਲੰਗਰਾਂ ਦੀਆਂ ਸੇਵਾਵਾਂ ਨਿਭਾਉਂਦਾ। ਤਕਰੀਬਨ ਦੋ ਹਜ਼ਾਰ ਅੱਠ ਤੋਂ ਲਗਾਤਾਰ ਨਿਰੰਤਰ ਹੀ ਜਿਹੜਾ ਇਹ ਲੰਗਰ ਹੈ ਹਰੇਕ ਸਾਲ ਸ਼ਹੀਦੀ ਸਭਾ ਦੇ ਵਿੱਚ ਲੱਗਦਾ। ਆਓ ਇਸ ਲੰਗਰ ਦੀਆਂ ਤਿਆਰੀਆਂ ਦੀਆਂ ਕੁਝ ਝਲਕਾਂ ਤੁਹਾਨੂੰ ਦਿਖਾਉਂਦੇ ਹਾਂ ਅਤੇ ਖਾਸ ਤੌਰ ਤੇ ਇਸ ਵਿੱਚ ਇੱਕ ਖਾਸ ਚੀਜ਼ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ ਇਸ ਲੰਗਰ ਦੇ ਵਿੱਚ ਕਿ ਇਸ ਲੰਗਰ ਦੇ ਵਿੱਚ ਇੱਕ Boiler ਵੀ ਲਗਾਇਆ ਗਿਆ, ਜਿਹੜਾ ਕਿ Steam Boiler ਹੈ ਅਤੇ ਸਟੀਮ ਦੇ ਰਾਹੀਂ ਜਿਹੜੇ ਲੰਗਰ ਪ੍ਰਸ਼ਾਦੇ ਨੇ ਜਾਂ ਵਸਤਾਂ ਸਬਜ਼ੀਆਂ ਹੋਣਗੀਆਂ ਉਹ ਸਾਰੀਆਂ ਜਿਹੜੀਆਂ ਨੇ ਤਿਆਰ ਕੀਤੀਆਂ ਜਾਂਦੀਆਂ ਨੇ। ਤੁਹਾਨੂੰ ਦੱਸ ਦਿੰਦੇ ਕਿ Steam Boiler ਜਿਹੜਾ ਲਗਾਇਆ ਗਿਆ ਖਾਸ ਤੌਰ ਤੇ ਇਸ ਲੰਗਰ ਦੇ ਵਿੱਚ ਇਹ ਚੀਜ਼ ਜਿਹੜੀ ਖਾਸ ਹੈ ਦੇਖਣ ਨੂੰ ਮਿਲ ਰਹੀ ਹੈ। ਤਾਂ ਭੱਠੀਆਂ ਜਿਹੜੀਆਂ ਨੇ ਲਗਾਈਆਂ ਗਈਆਂ ਨੇ, ਉੱਥੇ ਹੀ ਬਾਲਣ ਦਾ ਸਮਾਨ ਵੀ ਇਸ ਲੰਗਰ ਦੇ ਵਿੱਚ ਪਹੁੰਚ ਚੁੱਕਿਆ, ਕਿਉਂਕਿ ਤਕਰੀਬਨ ਤੀਹ ਦਸੰਬਰ ਤੱਕ ਜਿਹੜੇ ਸੇਵਾਦਾਰ ਨੇ ਕਹਿ ਰਹੇ ਨੇ ਕਿ ਇਹ ਲੰਗਰ ਜਿਹੜਾ ਨਿਰੰਤਰ ਚੱਲਦਾ, ਉਨੱਤੀ ਜਾਂ ਤੀਹ ਦਸੰਬਰ ਤੱਕ ਇਹ ਲੰਗਰ ਜਿਹੜਾ ਨਿਰੰਤਰ ਚੱਲਦਾ ਰਹਿੰਦਾ। ਪੂਰਾ ਪਿੰਡ ਇਸ ਲੰਗਰ ਦੇ ਵਿੱਚ ਜਿਹੜੀ ਸ਼ਮੂਲੀਅਤ ਕਰਦਾ ਏ। ਤਾਂ ਲਗਾਤਾਰ ਹੀ ਨੌਜਵਾਨ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਇਸ ਲੰਗਰ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਨਿਭਾਉਂਦੇ ਨਜ਼ਰ ਆਉਂਦੇ ਨੇ। ਉਹ ਦੇਖੋ, ਤੁਹਾਨੂੰ ਦਿਖਾਉਣਾ ਚਾਹਾਂਗੇ ਨੌਜਵਾਨ ਜਿਹੜੇ ਨੇ ਉਹ ਭੱਠੀਆਂ ਤਿਆਰ ਕਰ ਰਹੇ ਨੇ, ਕਿਉਂਕਿ ਇੱਥੋਂ ਪ੍ਰਸ਼ਾਦੇ ਜਿਹੜੇ ਨੇ ਉਹ ਤਿਆਰ ਕੀਤੇ ਜਾਣਗੇ। ਹਾਲਾਂਕਿ ਇੱਥੇ ਕੋਈ ਵੀ ਜੇਕਰ ਗੱਲ ਕਰ ਲਈ ਜਾਵੇ ਤਾਂ ਕਰਮਚਾਰੀ ਨਹੀਂ, ਸਾਰੇ ਸੇਵਾਦਾਰ ਨੇ ਅਤੇ ਪਿੰਡ ਦੇ ਖਾਸ ਤੌਰ ਤੇ ਮਾਤਾਵਾਂ ਬੀਬੀਆਂ ਵੀ ਜਿਹੜੀਆਂ ਨੇ, ਹਰ ਕੋਈ ਆਪਣੇ ਮੁਤਾਬਿਕ ਜਿਹੜੀ ਆ ਸੇਵਾ ਕਰਦਾ ਨਜ਼ਰ ਆਉਂਦਾ। ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਹ ਲੰਗਰ ਜਿਹੜਾ ਆ ਕੱਲ੍ਹ ਤੋਂ ਹੀ ਸ਼ੁਰੂ ਹੋ ਜਾਵੇਗਾ, ਇਸ ਕਰਕੇ ਮਾਤਾਵਾਂ ਜਿਹੜੀਆਂ ਪਿੰਡ ਦੀਆਂ ਮਾਤਾਵਾਂ ਨੇ ਉਹ ਵੀ ਨਾਲ ਆਉਂਦੀਆਂ ਨੇ ਅਤੇ ਸੇਵਾਵਾਂ ਜਿਹੜੀਆਂ ਨਿਭਾਈਆਂ ਜਾਂਦੀਆਂ ਨੇ। ਤੇ ਹੁਣ ਮਾਤਾਵਾਂ ਦੇ ਵੱਲੋਂ ਜਿਹੜੀ ਹੈ ਸਬਜ਼ੀਆਂ ਸਾਫ਼ ਕਰਨ ਦੀ, ਉਹਨਾਂ ਨੂੰ ਕੱਟਣ ਦੀ ਜਿਹੜੀ ਸੇਵਾ ਇਹ ਨਿਭਾਈ ਜਾ ਰਹੀ ਹੈ ਤੇ ਲਗਾਤਾਰ ਹੀ ਇਹ ਲੰਗਰ ਜਿਹੜਾ ਆ ਦਿਨ ਰਾਤ ਚੱਲਦਾ ਹੈ। ਇੱਥੇ ਮਾਤਾਵਾਂ ਵੀ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਮਾਤਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ ਕਿਹੜਾ ਪਿੰਡ ਆ ਜੀ ਆਪਣਾ?
ਹਾਂਜੀ, ਅਸੀਂ ਮਾਨੋ ਚੱਲੋ ਆਏ ਹਾਂ ਵਾਹਿਗੁਰੂ।
ਠੀਕ ਹੈ। ਅੱਛਾ, ਹਰੇਕ ਸਾਲ ਤੁਸੀਂ ਸੇਵਾ ਕਰਨ ਆਉਂਦੇ ਹੋ ਇੱਥੇ?
ਹਾਂਜੀ।
ਠੀਕ ਹੈ। ਕਿੰਨੇ ਸਾਲ ਤੋਂ ਮਾਤਾ ਜੀ ਤੁਸੀਂ ਉਰੇ ਸੇਵਾ ਕਰਨ ਆਉਂਦੇ ਹੋ?
ਉਹਨਾਂ ਮਾਤਾ ਜੀ ਨੂੰ ਪੁੱਛੋ।
ਮਾਤਾ ਜੀ ਤੁਸੀਂ ਦੱਸੋ ਕਿੰਨਾ ਕੁ ਸਕੂਨ ਮਿਲਦਾ, ਕਿਉਂਕਿ ਤੁਹਾਡੀ ਉਮਰ ਦੀ ਉਹ ਸੀਗੀ ਮਾਤਾ ਗੁਜਰ ਕੌਰ ਵੀ, ਹਨਾ? ਤੁਸੀਂ ਉਰੇ ਪਹੁੰਚਦੇ ਹੋ ਹਨਾ, ਆਪਣੇ ਆਪ ਨੂੰ ਕਿਸਮਤ ਵਾਲਾ ਸਮਝਦੇ ਹੋ ਵੀ ਇਸ ਧਰਤੀ ਤੇ ਆ ਕੇ ਸੇਵਾ ਕਰਨ ਦਾ ਮੌਕਾ ਮਿਲਦਾ ਹੈ?
ਦਾ ਮੌਕਾ ਮਿਲਦਾ। ਠੀਕ ਹੈ, ਸੱਤ ਵਚਨ ਜੀ। ਹਾਂ, ਸੱਚੇ ਪਾਤਸ਼ਾਹ ਮਿਹਰਾਂ ਕਰੀ ਸਤਿਗੁਰ, ਤੰਦਰੁਸਤੀਆਂ ਹਰ ਕਿਸੇ ਦਾ ਭਲਾ ਹੀ ਕਰੀ ਮਹਾਰਾਜ।
ਮਾਤਾ ਜੀ ਹੁਣ ਦੇਖੋ ਅੱਜ ਤਾਂ ਚਲੋ ਠੀਕ ਆ ਹਨਾ, ਮੌਸਮ ਵਧੀਆ, ਧੁੱਪ ਹੋਈ ਹੋਈ ਆ ਹਨਾ, ਅੱਗੇ ਅੱਗੇ ਧੁੰਦਾਂ ਵੀ ਸ਼ੁਰੂ ਹੋ ਜਾਣੀਆਂ, ਤੁਸੀਂ ਵੀ ਬਿਰਧ ਅਵਸਥਾ ਦੇ ਵਿੱਚੋਂ ਫੇਰ ਵੀ ਸੇਵਾ ਕਰ ਰਹੇ ਹੋ, ਕਿਸ ਦੀ ਕਿਰਪਾ ਮੰਨਦੇ ਹੋ?
ਵੇਖੋ ਜੀ, ਅਸੀਂ ਤਾਂ ਗੁਰੂ ਗੋਬਿੰਦ ਸਿੰਘ, ਗੁਰੂ ਨਾਨਕ ਦੇਵ, ਗੁਰੂ ਬਾਜਾਂ ਵਾਲੇ ਨੂੰ ਮੰਨਦੇ ਹਾਂ ਜੀ। ਮਹਾਰਾਜ ਦੀ ਕਿਰਪਾ ਹੈ, ਸਤਿਗੁਰ ਕਿਰਪਾ ਹੀ ਰੱਖੇ ਮਹਾਰਾਜ ਜੀ, ਹਰ ਕਿਸੇ ਦਾ ਭਲਾ ਹੀ ਕਰੇ, ਵੈਰੀ ਦੁਸ਼ਮਣ ਦਾ ਹੀ ਕਰੇ, ਉਹਨਾਂ ਦੇ ਪੈਰਾਂ ਪਿੱਛੇ ਸਾਡਾ ਵੀ ਗਰੀਬਾਂ ਦਾ ਕਰੇ ਮਹਾਰਾਜ, ਤੰਦਰੁਸਤੀਆਂ ਬਖਸ਼ੇ, ਸੇਵਾ ਕਰਦੇ ਹੀ ਰਹੀਏ ਮਹਾਰਾਜ ਜੀ। ਜੇ ਪਾਤਸ਼ਾਹ ਮਿਹਰਾਂ ਕਰੀ ਸਤਿਗੁਰ, ਤੇਰਾ ਆਸਰਾ, ਤੁਹਾਡੀ ਕਿਰਪਾ।
ਅੱਛਾ, ਹੁਣ ਤੁਸੀਂ ਫਿਰ ਸਬਜ਼ੀਆਂ ਕੱਟ ਰਹੇ ਹੋ, ਹੁਣ ਫਿਰ ਤੁਸੀਂ?
ਹਾਂਜੀ।
ਕਦੋਂ ਤੋਂ ਲੰਗਰ ਜਿਹੜਾ ਸ਼ੁਰੂ ਹੋ ਜਾਊਗਾ?
ਹਾਂਜੀ, ਸਵੇਰ ਤੋਂ ਚਾਲੂ, ਅੱਜ ਸ਼ਾਮਾਂ ਨੂੰ ਹੋ ਜਾਣਾ ਲੰਗਰ ਵਾਹਿਗੁਰੂ। ਹਾਂਜੀ, ਵਾਹਿਗੁਰੂ ਮਹਾਰਾਜ ਦੀ ਕਿਰਪਾ ਹੈ ਸਤਿਗੁਰ ਦੀ।
ਠੀਕ ਹੈ, ਠੀਕ ਹੈ। ਸੋ ਇਹ ਮਾਤਾਵਾਂ ਨੇ ਜਿਹਨਾਂ ਦਾ ਕਹਿਣਾ ਕਿ ਅਸੀਂ ਕਿਸਮਤ ਵਾਲੇ ਆ ਕਿ ਇਸ ਭਾਗਾਂ ਵਾਲੀ ਧਰਤੀ ਤੇ ਆ ਕੇ ਸੇਵਾ ਕਰਨ ਦਾ ਮੌਕਾ ਮਿਲਦਾ ਏ ਤੇ ਅੱਜ ਤੋਂ ਹੀ ਸ਼ਾਮ ਤੋਂ ਜਿਹੜੀ ਲੰਗਰ ਦੀ ਆਰੰਭਤਾ ਹੋ ਜਾਵੇਗੀ ਅਤੇ ਤਕਰੀਬਨ ਤੀਹ ਦਸੰਬਰ ਤੱਕ, ਯਾਨੀ ਕਿ ਸ਼ਹੀਦੀ ਸਭਾ ਜਦੋਂ ਤੱਕ ਰਹੇਗੀ ਉਦੋਂ ਤੱਕ ਇਹ ਲੰਗਰ ਜਿਹੜਾ ਹੈ ਨਿਰੰਤਰ ਚੱਲਦਾ ਨਜ਼ਰ ਆਵੇਗਾ। ਹੋਰ ਵੀ ਇੱਥੇ ਪ੍ਰਬੰਧਕਾਂ ਦੇ ਨਾਲ ਤੇ ਸੇਵਾਦਾਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਖਾਸ ਤੌਰ ਤੇ ਜਿਹੜਾ ਸਟੀਮ ਬੋਇਲ ਹੈ ਉਹ ਕਿਵੇਂ ਕੰਮ ਕਰਦਾ ਹੈ ਉਹਦੇ ਬਾਰੇ ਵੀ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਪ੍ਰਬੰਧ ਜਿਹੜੇ ਲਗਾਤਾਰ ਚੱਲ ਰਹੇ ਨੇ, ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਇੱਥੇ ਨਿਭਾਈਆਂ ਜਾ ਰਹੀਆਂ ਨੇ। ਤੇ ਇੱਕ ਵਾਰ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਸਟੀਮਰ ਬੋਇਲ ਹੈ, ਬੋਇਲਰ ਜਿਹੜਾ ਆ ਸਟੀਮ ਦਾ ਵਾਲਾ, ਉਹ ਕਿਵੇਂ ਕੰਮ ਕਰਦਾ, ਉਹਦੇ ਬਾਬਤ ਜਾਣਕਾਰੀ ਜਿਹੜੀ ਲੈਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਸੋ ਤੁਸੀਂ ਦੇਖ ਸਕਦੇ ਹੋ ਨੌਜਵਾਨ ਵੀਰ ਜਿਹੜੇ ਨੇ ਉਹ ਲਗਾਤਾਰ ਸੇਵਾਵਾਂ ਜਿਹੜੀਆਂ ਨਿਭਾ ਰਹੇ ਨੇ ਅਤੇ ਉਹਨਾਂ ਦੇ ਵੱਲੋਂ ਜਿਹੜੀ ਕੋਸ਼ਿਸ਼ ਹੈ ਕੀਤੀ ਜਾ ਰਹੀ ਹੈ, ਇੱਕ ਚੰਗਾ ਉਪਰਾਲਾ ਜਿਹੜਾ ਕਿਹਾ ਜਾ ਰਿਹਾ ਕਿ ਦੋ ਹਜ਼ਾਰ ਅੱਠ ਤੋਂ ਲਗਾਤਾਰ ਹੀ ਜਿਹੜੀ ਇੱਥੇ ਸੇਵਾਵਾਂ ਨੇ ਉਹ ਨਿਭਾਉਂਦੇ ਨੇ। ਸੋ ਗੱਲਬਾਤ ਕਰਦੇ ਹਾਂ ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਬਾਈ ਜੀ ਆਪਣਾ?
ਪ੍ਰੀਤਮ ਸਿੰਘ ਜੀ।
ਅੱਛਾ ਬਾਈ ਜੀ, ਆਪਾਂ ਖਾਸ ਤੌਰ ਤੇ ਇੱਕ ਚੀਜ਼ ਦੇਖ ਰਹੇ ਹਾਂ ਵੀ Steam Boiler ਤੁਸੀਂ ਲਗਾਇਆ ਹੋਇਆ ਲੰਗਰ ਦੇ ਵਿੱਚ, ਜਿਹੜਾ ਤੁਸੀਂ ਦੱਸ ਰਹੇ ਹੋ ਵੀ ਤਕਰੀਬਨ ਤੀਹ ਦਸੰਬਰ ਦੇ ਨੇੜੇ ਤੇੜੇ ਤੱਕ ਇਹ ਲੰਗਰ ਜਿਹੜਾ ਚੱਲੂਗਾ, ਹਨਾ? ਇਹਦੇ ਵਿੱਚ ਇਹ ਖਾਸ ਕੀ ਹੈ, ਇਹਦੇ ਵਿੱਚ ਕਿਵੇਂ ਸਬਜ਼ੀਆਂ ਜਿਹੜੀਆਂ ਤਿਆਰ ਹੁੰਦੀਆਂ, ਇਹਦੇ ਬਾਰੇ ਜ਼ਰੂਰ ਜਾਣਕਾਰੀ ਦੇ ਦਿਓ।
ਇੱਕ ਤਾਂ ਵੀਰ ਜੀ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਇਹਦਾ ਫਾਇਦਾ ਹੋਇਆ, ਜਿਵੇਂ ਬਾਲਣ ਦੀ ਸਮੱਸਿਆ ਦਾ ਹੱਲ, ਸਾਰਿਆਂ ਨੂੰ ਬਹੁਤ ਜ਼ਿਆਦਾ ਘੱਟ ਬਾਲਣ ਤੇ ਵੱਧ ਪਰਫਾਰਮੈਂਸ, ਰਾਸ਼ਨ ਬਹੁਤ ਵਧੀਆ ਪੌਸ਼ਟਿਕ ਤੱਤ ਨਾਲ ਬਣਦਾ, ਜਿਵੇਂ ਚੌਲ, ਦਾਲ, ਸਬਜ਼ੀ ਨੂੰ ਬਹੁਤ ਜ਼ਿਆਦਾ ਅੱਧਾ ਹੀ ਟਾਈਮ ਘੱਟ ਲੱਗਦਾ ਬਾਕੀ ਸਿਲੰਡਰਾਂ ਨਾਲੋਂ ਜਾਂ ਭੱਠੀਆਂ ਨਾਲੋਂ ਜੀ।
ਸਟੀਮ ਨਾਲ ਕੰਮ ਕਰਦਾ ਸਾਰਾ?
ਬਿਲਕੁਲ ਜੀ, ਬਿਲਕੁਲ ਸਟੀਮ ਨਾਲ ਜੀ।
ਬਾਲਣ ਬਹੁਤ ਘੱਟ ਮਾਤਰਾ ਚ ਲੱਗਦਾ
ਜੀ, ਬਹੁਤ ਘੱਟ, ਮਤਲਬ ਐਂ ਕਹਿ ਦਈਏ ਆਪਾਂ ਪੰਜ ਕੁ ਕੁਇੰਟਲ ਨਾਲ ਬਹੁਤ ਜ਼ਿਆਦਾ ਰਾਸ਼ਨ ਪਕਾ ਦਿੰਦਾ ਜੀ, ਜਾਣੀ ਸਾਰੀ ਦਿਹਾੜੀ ਮੰਗ ਲੱਗ ਜਾਂਦੀ ਹੈ ਜੀ।
ਅੱਛਾ ਬਾਈ ਜੀ, ਤੁਹਾਡੇ ਲੰਗਰ ਦੇ ਵਿੱਚ ਜੇ ਕਹਿ ਲਿਆ ਜਾਵੇ ਤਾਂ ਕਿੰਨੀ ਕੁ ਸੰਗਤ ਜਿਹੜੀ ਲੰਗਰ ਛਕ ਜਾਂਦੀ ਹੈ? ਕੋਈ ਰੇਸ਼ੋ ਕੱਢੀ ਹੈ? ਕਿਉਂਕਿ ਦੋ ਹਜ਼ਾਰ ਅੱਠ ਤੋਂ ਮੈਂ ਦੇਖਿਆ ਵੀ ਤੁਸੀਂ ਲੰਗਰ ਲਗਾਤਾਰ ਲਾਉਂਦੇ ਹੋ ਇਸ ਸਥਾਨ ਤੇ।
ਵੀਰ ਜੀ ਰੇਸ਼ੋ ਦੀ ਤਾਂ ਦੇਖ ਲਓ, ਕੱਲ੍ਹ ਦਾ ਕੱਲ੍ਹ ਨੂੰ ਸੰਗਰਾਂਦ ਆ, ਜਾਣੀ ਕੱਲ੍ਹ ਨੂੰ ਜੇ ਤੁਸੀਂ ਮੰਨ ਲਓ ਲਾਈਵ ਟੈਲੀਕਾਸਟ ਕਰੋ ਆ ਕੇ ਦੇਖ ਕੇ ਤੁਹਾਨੂੰ ਆਪ ਅੰਦਾਜ਼ੇ ਤੋਂ ਬਾਹਰ ਆ ਸੰਗਤ ਦਾ ਕੋਈ ਮਤਲਬ ਹਿਸਾਬ ਕਿਤਾਬ ਨਹੀਂ ਵੀ ਇੰਨਾ ਜ਼ਿਆਦਾ ਰਾਸ਼ਨ ਸਾਡੇ ਕੋਲ ਮਾਈਆਂ ਤਕਰੀਬਨ ਮੈਂ ਕਹਿੰਦਾ ਚੌਵੀ ਘੰਟੇ ਮੰਗ ਸਰਵਿਸ ਆ ਜੀ।
ਦਿਨ ਰਾਤ ਲਗਾਤਾਰ ਚੱਲਦਾ।
ਆਪਾਂ ਚੌਦਾਂ ਪੰਦਰਾਂ ਦਿਨ ਸਰਵ ਮਤਲਬ ਸੇਵਾ ਕਰਨ ਆਏ ਆ ਵੀ ਸਾਨੂੰ ਆਏ ਵੱਧ ਤੋਂ ਵੱਧ ਹੋ ਜਾਵੇ, ਵਧੀਆ ਗੱਲ ਹੈ ਜੀ।
ਅੱਛਾ ਬਾਈ ਜੀ, ਲਗਾਤਾਰ ਤੁਸੀਂ ਦੇਖ ਲਓ ਵੀ ਹੁਣ ਸਿਲੰਡਰਾਂ ਦੇ ਰੇਟ ਵੀ ਵੱਧ ਗਏ, ਹਰੇਕ ਚੀਜ਼ ਮਹਿੰਗੀ ਹੋ ਗਈ, ਪਰ ਲੰਗਰ ਜਿਹੜੇ ਨੇ ਹੁਣ ਵੀ ਉਸੇ ਤਰ੍ਹਾਂ ਨਿਰੰਤਰ ਚੱਲਦੇ ਨੇ, ਕਿਹਦੀ ਕਿਰਪਾ ਮੰਨਦੇ ਹੋ?
ਵੀਰ ਜੀ ਪਰਮਾਤਮਾ ਦੀ ਕਿਰਪਾ, ਪਰਮਾਤਮਾ ਜੀ ਆਪੇ ਚਲਵਾਉਂਦੇ ਨੇ। ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬੰਦੇ ਨਾ ਕੋਈ ਚਲਾ ਸਕਦੇ ਨਾ ਬੰਦੇ ਚਲਾਉਣ ਜੋਗਾ ਹੈ ਸਿਸਟਮ ਜੀ, ਉਹਨਾਂ ਦੀ ਕਿਰਪਾ ਨਹੀਂ ਚੱਲੂਗਾ, ਚੱਲਦਾ ਹੀ ਰਹੂਗਾ ਜੀ, ਉਹਨਾਂ ਦੀ ਕਿਰਪਾ ਨਾਲ ਜੀ।
ਦੋ ਹਜ਼ਾਰ ਅੱਠ ਤੋਂ ਲਗਾਤਾਰ ਲੱਗ?
ਬਿਲਕੁਲ ਜੀ, ਬਿਲਕੁਲ, ਲਗਾਤਾਰ ਰਹਿੰਦੀ ਦੁਨੀਆ ਤੱਕ ਲਾਵਾਂਗੇ ਜਿੰਨਾ ਚਿਰ
ਇਹ ਸਾਰਾ ਪਿੰਡ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਚੱਲਦਾ।
ਪਿੰਡ ਦੇ ਮੰਦਿਰ, ਗੁਰਦੁਆਰੇ, ਮਸਜਿਦ, ਸਾਰੇ ਪਿੰਡ ਦੀ ਸਾਡੇ ਮਤਲਬ ਐਨ ਆਰ I ਵੀਰਾਂ ਦੇ ਸਹਿਯੋਗ ਨਾਲ, ਯਾਨੀ ਇਕੱਲੇ ਇਕੱਲੇ ਘਰ ਦਾ ਫੁੱਲ ਸਹਿਯੋਗ ਆ, ਜਿੰਨਾ ਕਹਿੰਦਾ ਉਨਾ ਸਹਿਯੋਗ ਆ।
ਅੱਛਾ ਬਾਈ ਜੀ, Steam Boiler ਦੀ ਜੇ ਆਪਾਂ ਗੱਲ ਕਰੀਏ, ਪਿੰਡ ਵਾਲਿਆਂ ਦਾ ਜਾਂ ਤੁਸੀਂ ਕਿਰਾਏ ਤੇ ਲੈ ਕੇ ਆਏ ਹੋ ਜਾਂ ਇਹਦੇ ਨਾਲ ਹੋਰ ਵੀ ਸੇਵਾਵਾਂ ਨਿਭਾਈਆਂ ਜਾਂਦੀਆਂ?
ਇਹ ਸਾਡੇ ਸਰਦਾਰ ਬਲਵੰਤ ਸਿੰਘ ਜੀ, ਸਵਰਗਵਾਸੀ ਸਰਦਾਰ ਬਲਵੰਤ ਸਿੰਘ ਜੀ, ਉਹਨਾਂ ਨੇ ਸਾਨੂੰ ਸੇਵਾ ਕਰਵਾਈ ਸੀ। ਤਕਰੀਬਨ ਚਾਰ ਕੁ ਸਾਲ ਹੋ ਗਏ, ਕੈਨੇਡਾ ਵਾਲਾ ਪਰਿਵਾਰ ਰਹਿੰਦਾ ਉਹਨਾਂ ਦਾ ਜੀ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਜੀ ਸਾਨੂੰ, ਉਹਨਾਂ ਨੇ ਸੇਵਾ ਕਰਵਾਈ ਸੀ। ਅਤੇ ਉਹਨਾਂ ਕੋਲ ਅਸੀਂ ਗੱਲ ਗੱਲ ਬੈਠੇ ਬੈਠੇ ਗੱਲ ਚੱਲ ਪਈ ਵੀ ਸਾਨੂੰ Steam Boiler ਦੀ ਲੋੜ ਆ, ਉਹ ਸਾਨੂੰ ਦੂਏ ਦਿਨ ਬਾਅਦ ਸਾਨੂੰ ਕਹਿੰਦੇ ਵੀ ਤੁਸੀਂ ਬੋਇਲਰ ਤਿਆਰ ਕਰਵਾਓ, ਜਾਣੀ ਸਭਾ ਦੇ ਆਹ ਸ਼ਹੀਦੀ ਜੋੜ ਮੇਲੇ ਦਿਨ ਸੀ ਅਤੇ ਦਿਨਾਂ ਦੇ ਵਿੱਚ ਹੀ ਤਿਆਰ ਕਰਵਾ ਕੇ ਉਹਨਾਂ ਸਾਨੂੰ ਇਹ ਦਿੱਤਾ।
ਅੱਛਾ ਬਾਈ, ਜੇ ਗੱਲ ਕਰੀਏ ਅੱਜ ਸਭਾ ਦੇ ਵਿੱਚ ਤੁਸੀਂ ਲੰਗਰ ਲਾ ਰਹੇ ਹੋ ਹਨਾ, ਤਕਰੀਬਨ ਤੀਹ ਦਸੰਬਰ ਤੱਕ ਇਹ ਲੰਗਰ ਜਿਹੜਾ ਚੱਲਦਾ ਨਜ਼ਰ ਆਊਗਾ, ਉਸ ਤੋਂ ਇਲਾਵਾ ਵੀ ਤੁਸੀਂ ਸਟੀਮਰ ਤੋਂ ਕੋਈ ਹੋਰ ਵੀ ਕੰਮ ਲੈਂਦੇ ਹੋ, ਕਿਤੇ ਹੋਰ ਵੀ ਲੰਗਰ ਲੱਗਦੇ ਨੇ ਪਿੰਡ ਵੱਲੋਂ?
ਵਿਸਾਖੀ ਤੇ ਫਤਿਹਗੜ੍ਹ ਸਾਹਿਬ ਹੀ ਲਾਉਂਦੇ ਆ ਜੀ ਉਰੇ।
ਠੀਕ ਹੈ।
ਬਾਕੀ ਜਿੰਨੇ ਵੀ ਮਤਲਬ ਹੁਣ ਸਾਡੇ ਗੁਰੂ ਹਾਂਜੀ ਪ੍ਰਕਾਸ਼ ਪੁਰਬ ਹੋਊ ਗੁਰੂ ਗੋਬਿੰਦ ਦਸਵੇਂ ਪਾਤਸ਼ਾਹ ਦਾ ਆਪਣੇ, ਅਤੇ ਉੱਥੇ ਉਹਨਾਂ ਨੂੰ ਮਤਲਬ ਲੋੜ ਪੈਂਦੀ ਆ, ਉਹ ਖੋਏ ਪਿੰਨੀਆਂ ਦਾ ਲੰਗਰ ਲਾਉਂਦੇ ਨੇ, ਉਹ ਖੋਆ ਖਾ ਕਾੜ ਕੇ ਇਹਦੇ 'ਤੇ ਉੱਥੇ ਪੰਜ ਦਸ ਪੰਜ ਜਨਵਰੀ ਦੇ ਗੇਟ 'ਚ ਲੰਗਰ ਲਾਉਂਦੇ ਨੇ ਜੀ, ਉਹ ਵਰਤਦੇ ਨੇ ਗੁਰਦੁਆਰਾ ਸਾਹਿਬ ਵੀ ਜੀ।
ਬਹੁਤ ਵਧੀਆ ਚੱਲਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਜੀ। ਸਾਰੇ ਲੰਗਰਾਂ ਮਤਲਬ ਲੰਗਰਾਂ ਨੂੰ ਅਸੀਂ ਇਹੀ ਬੇਨਤੀ ਕਰਾਂਗੇ, ਬਾਲਣ ਆਪਾਂ ਦਰਖਤ ਘੱਟ ਤੋਂ ਘੱਟ ਵੱਢੀਏ, ਵੱਢਣੇ ਪੈਂਦੇ ਨੇ ਸੁੱਕੇ ਦਰਖਤ ਜੀ। ਹਾਂਜੀ, ਅਤੇ ਇਹਦੇ ਨਾਲ ਬਾਲਣ ਦੀ ਵੀ ਬਚਤ ਆ ਅਤੇ ਸਿਲੰਡਰਾਂ ਦੀ ਤਾਂ ਹੈਗੀ ਹੈਗੀ ਆ। ਸਾਡੇ ਦਸ ਕੁ ਸਿਲੰਡਰ ਲੱਗਣੇ ਨੇ, ਸਾਨੂੰ ਸੌ ਸਿਲੰਡਰ ਦਾ ਟਾਰਗੇਟ ਆ ਸਾਡਾ ਜੀ। ਘੱਟ ਤੋਂ ਘੱਟ ਸੌ ਸਿਲੰਡਰ ਨਾਲ ਸਾਡਾ ਸਰੂ। ਹੁਣ ਦਸ ਜਾਂ ਬਾਰਾਂ ਸਿਲੰਡਰ ਲੱਗ ਜਾਂਦੇ ਸਾਡੇ ਤੜਕੇ ਤੜਕੇ ਨੂੰ ਮਾੜਾ ਮੋਟਾ ਹੈ ਨਾ, ਕਈ ਵਾਰ ਐਮਰਜੈਂਸੀ ਲੋੜ ਪੈ ਜਾਂਦੀ ਆ, ਨਹੀਂ ਅਦਰਵਾਈਜ਼ ਚਾਹ ਚਾਹੇ ਆਪਾਂ ਚਾਹ ਬਣਾ ਲਈਏ, ਦਾਲ ਸਬਜ਼ੀ, ਚੌਲਾਂ ਦਾ ਮਿੰਟੇ ਲਾਉਂਦੇ ਨੇ ਜੀ, ਮਤਲਬ ਗਿਣਤੀ ਦੇ ਮਿੰਟੇ ਲੱਗਦੇ ਨੇ ਜੀ, ਕੋਈ ਬਹੁਤਾ ਟਾਈਮ ਨਹੀਂ ਲੱਗਦਾ ਹੈਗਾ ਜੀ।
ਅੱਛਾ, ਕਿੰਨਾ ਕੁ ਕਿਸਮਤ ਵਾਲਾ ਸਮਝਦੇ ਹੋ ਵੀ ਹਰੇਕ ਸਾਲ ਤੁਹਾਨੂੰ ਇੱਥੇ ਸੇਵਾ ਕਰਨ ਦਾ ਮੌਕਾ ਮਿਲਦਾ, ਕਿਉਂਕਿ ਲੋਕ ਇਸ ਧਰਤੀ ਤੇ ਆਉਣ ਵਾਸਤੇ ਤਰਸਦੇ ਵੀ ਆ, ਤੁਸੀਂ ਲਗਾਤਾਰ ਇੱਥੇ ਆ ਕੇ ਉਸ ਸੰਗਤ ਦੀ ਜਿਹੜੀ ਸੇਵਾ ਨਿਭਾਉਂਦੇ ਹੋ ਜਿਹੜੀ ਇੱਥੇ ਨਤਮਸਤਕ ਹੋਣ ਵਾਸਤੇ ਆਉਂਦੀ ਹੈ?
ਵੀਰ ਜੀ, ਇਦੂ ਚੰਗੇ ਭਾਗ ਕੀ ਹੋਣਗੇ ਜਿਹੜਾ ਬੰਦਾ ਉਰੇ ਸ਼ਹੀਦਾਂ ਦੀ ਧਰਤੀ 'ਤੇ ਆ ਗਿਆ। ਬਹੁਤ ਚੰਗੇ ਭਾਗ ਨੇ। ਮੱਕਾ ਆਪਣੇ ਖਾਤਰ ਇਹ, ਜਿਵੇਂ ਮੁਸਲਮਾਨਾਂ ਖਾਤਰ ਮੱਕਾ, ਇਹ ਆਪਣੇ ਖਾਤਰ ਵੀ ਮੱਕਾ ਹੀ ਆ। ਇਹ ਬਹੁਤ ਵੱਡੀ ਸਾਰਿਆਂ ਨੂੰ ਪਵਿੱਤਰ ਜਗ੍ਹਾ ਇਹ, ਜਾਣੀ ਇਦੂ ਪਵਿੱਤਰ ਜਗ੍ਹਾ ਹੈ ਨਹੀਂ। ਜਿਹੜਾ ਬੰਦਾ ਇੱਥੇ ਆ ਗਿਆ, ਸਿੱਧੇ ਕਰਮਾਂ ਮਤਲਬ ਸੱਚੇ ਮਨ ਆ ਗਿਆ, ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਸਾਡੇ ਸਾਰੇ ਬੰਦੇ ਨੇ ਜਿਹਨੇ ਸਾਰਿਆਂ ਦਾ ਕੰਮ, ਚਾਹੇ ਕੋਈ ਐਗਰੀਕਲਚਰ ਨਾਲ ਡਿਪੈਂਡ ਆ, ਚਾਹੇ ਕੋਈ ਮੰਨ ਲਓ ਡੇਅਰੀ ਫਾਰਮਿੰਗ ਨਾਲ ਆ, ਕੋਈ ਬਿਜ਼ਨਸ, ਸਾਰੇ ਬੰਦਿਆਂ ਦਾ ਬਿਜ਼ਨਸ ਸੈੱਟ ਆ, ਮਾਲਕ ਦੀ ਕਿਰਪਾ, ਆਪੇ ਕੰਮ ਕਰਾਈ ਜਾਂਦੇ ਨੇ, ਉਹਨਾਂ ਦੇ ਸਿਰ 'ਤੇ ਹੀ ਕੰਮ ਚੱਲਦਾ। ਬੰਦਾ ਕੁਛ ਕਰਨ ਵਾਲਾ ਨਹੀਂ, ਉਹੀ ਆਪ ਲੈ ਕੇ ਆਉਣ ਵਾਲੇ ਨੇ, ਉਹਨਾਂ ਦੇ ਕਰਕੇ ਚੱਲਦਾ ਕੰਮ ਸਾਰਿਆਂ ਦਾ।
ਬਹੁਤ ਸ਼ੁਕਰੀਆ ਭਾਜੀ। ਸੋ ਇਹ ਪਿੰਡ ਦੇ ਨੌਜਵਾਨ ਨੇ ਜਿਨ੍ਹਾਂ ਦਾ ਕਹਿਣਾ ਹੈ ਕਿ ਮਾਲਕ ਦੀ ਕਿਰਪਾ ਤੇ ਅਸੀਂ ਕਿਸਮਤ ਵਾਲੇ ਆ ਕਿ ਹਰੇਕ ਸਾਲ ਹੀ ਜਿਹੜਾ ਇੱਥੇ ਆ ਕੇ ਸੇਵਾਵਾਂ ਨਿਭਾਉਂਦੇ ਆ, ਤੇ ਤਕਰੀਬਨ ਪਿਛਲੇ ਚਾਰ ਸਾਲਾਂ ਤੋਂ ਇਹ Steam Boiler ਜਿਹੜਾ ਆ ਇਹਦੇ ਵਿੱਚ ਰਾਸ਼ਨ ਜਿਹੜਾ ਬਣਾਇਆ ਜਾਂਦਾ ਹੈ ਤੇ ਇਸ ਦੇ ਨਾਲ ਖਰਚਾ ਵੀ ਘਟਦਾ, ਸਿਲੰਡਰ ਘੱਟ ਲੱਗਦੇ ਨੇ, ਬਾਲਣ ਘੱਟ ਲੱਗਦਾ। ਤੇ ਇੱਕ ਖਾਸ ਮੈਸੇਜ ਵੀ ਜਿਹੜਾ ਦਿੱਤਾ ਗਿਆ ਹੈ ਕਿ ਅਸੀਂ ਬਾਲਣ ਜਿਹੜਾ ਲੈ ਕੇ ਆਉਣ ਵਾਸਤੇ ਦਰਖਤ ਜਿਹੜੇ ਨੇ ਉਹਨਾਂ ਨੂੰ ਵੱਢਦੇ ਆ, ਪਰ ਜੇ ਅਸੀਂ ਸਟੀਮਰ ਦੀ ਜਿਹੜੀ ਵਰਤੋਂ ਕਰਾਂਗੇ ਤਾਂ ਅਸੀਂ ਉਹ ਜਿਹੜੇ ਦਰਖਤ ਨੇ ਉਹ ਵੀ ਘੱਟ ਵੱਢਾਂਗੇ ਤੇ ਇਹਦੇ ਨਾਲ ਖਰਚਾ ਵੀ ਘਟਦਾ, ਤੇ ਸਮਾਨ ਜਿਹੜਾ ਆ ਜੋ ਵੀ ਸਬਜ਼ੀਆਂ ਨੇ ਜਾਂ ਦਾਲਾਂ ਨੇ ਜਾਂ ਚੌਲ ਨੇ, ਜਦੋਂ ਉਹ ਤਿਆਰ ਕੀਤੇ ਜਾਂਦੇ ਨੇ ਤਾਂ ਬੜੇ ਘੱਟ ਸਮੇਂ ਦੇ ਵਿੱਚ ਤਿਆਰ ਹੋ ਜਾਂਦੇ ਨੇ। ਤਾਂ ਇਹ ਲੰਗਰ ਜਿਹੜਾ ਆ ਅੱਜ ਤੋਂ ਯਾਨੀ ਕਿ ਪੋਹ ਦੇ ਪਹਿਲੇ ਦਿਨ ਤੋਂ ਜਿਹੜਾ ਸ਼ੁਰੂ ਹੋ ਜਾਵੇਗਾ ਅਤੇ ਸ਼ਹੀਦੀ ਦਿਹਾੜੇ ਦੀ ਸਮਾਪਤੀ ਤੱਕ ਨਿਰੰਤਰ ਦਿਨ ਰਾਤ ਚੌਵੀ ਘੰਟੇ ਜਿਹੜਾ ਇਹ ਲੰਗਰ ਚੱਲਦਾ ਨਜ਼ਰ ਆਵੇਗਾ। ਪਿੰਡ ਰੌਣੀ ਲੁਧਿਆਣੇ ਇਲਾਕੇ ਦਾ ਇਹ ਪਿੰਡ ਹੈ, ਜਿੱਥੋਂ ਦੇ ਪਿੰਡ ਦੇ ਲੋਕ, ਮਾਈਆਂ, ਬੀਬੀਆਂ, ਨੌਜਵਾਨ, ਬਜ਼ੁਰਗ, ਹਰ ਕੋਈ ਜਿਹੜਾ ਹਰ ਇੱਕ ਪਰਿਵਾਰਕ ਮੈਂਬਰ ਜਿਹੜੇ ਨੇ ਪਿੰਡ ਦੇ, ਉਹ ਇਸ ਲੰਗਰ ਦੇ ਵਿੱਚ ਆ ਕੇ ਸੇਵਾਵਾਂ ਨਿਭਾਉਂਦੇ ਨੇ। ਨਿਰੰਤਰ ਦਿਨ ਰਾਤ ਇਹ ਲੰਗਰ ਚੱਲਦਾ ਤੇ ਹਰ ਕੋਈ ਆਪਣੀਆਂ ਆਪਣੀਆਂ ਸੇਵਾਵਾਂ ਨਿਭਾਉਂਦਾ ਨਜ਼ਰ ਆਉਂਦਾ ਹੈ। ਤਾਂ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਨਜ਼ਦੀਕ ਹੀ ਇਹ ਜਿਹੜਾ ਲੰਗਰ ਲੱਗਿਆ ਹੋਇਆ ਤੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਉਹ ਦਿਨ ਰਾਤ ਇਸ ਲੰਗਰ ਦੇ ਵਿੱਚ ਪਹੁੰਚ ਕੇ ਜਿਹੜੇ ਨੇ ਲੰਗਰ ਪ੍ਰਸ਼ਾਦਾ ਛਕਦੀਆਂ ਨੇ। ਵੱਖ-ਵੱਖ ਤਰ੍ਹਾਂ ਦੇ ਪਕਵਾਨ ਜਿਹੜੇ ਨੇ ਹਰੇਕ ਦਿਨ ਤਿਆਰ ਕੀਤੇ ਜਾਂਦੇ ਨੇ ਅਤੇ ਸੇਵਾਵਾਂ ਜਿਹੜੀਆਂ ਨੇ ਇਸ ਪਿੰਡ ਦੇ ਵੱਲੋਂ ਨਿਭਾਈਆਂ ਜਾਂਦੀਆਂ ਨੇ। ਤੇ ਇਸ ਤਰੀਕੇ ਦੇ ਹੋਰ ਵੀ ਬਹੁਤ ਸਾਰੇ ਲੰਗਰ ਜਿਹੜੇ ਨੇ ਵੱਖ-ਵੱਖ ਪਿੰਡਾਂ ਦੇ ਜਿਹੜੇ ਵਸਨੀਕ ਨੇ ਉਹ ਇਸ ਸਥਾਨ ਤੇ ਆਉਂਦੇ ਨੇ ਅਤੇ ਆਪਣੇ ਆਪ ਨੂੰ ਭਾਗਾਂ ਵਾਲਾ ਮੰਨਦੇ ਨੇ ਕਿ ਉਹ ਇਸ ਮੁਕੱਦਸ ਧਰਤੀ ਦੇ ਉੱਤੇ ਆ ਕੇ ਉਹਨਾਂ ਸੰਗਤਾਂ ਦੀਆਂ ਸੇਵਾਵਾਂ ਕਰਨ ਦੇ ਵਾਸਤੇ ਜਿਹੜੇ ਨੇ ਪਹੁੰਚਦੇ ਨੇ ਅਤੇ ਆਪਣੇ ਆਪ ਨੂੰ ਭਾਗਾਂ ਵਾਲਾ ਵੀ ਸਮਝਦੇ ਨੇ।